ਪਰ ਮੈਂ ਕੰਮ ਕਰਦਾ ਵੀ ਛਿੱਤਰ ਖਾਈ ਹੈ ਨਾ, ਮੇਰਾ ਕਸੂਰ ਹੈ ਬਸ। ਕੱਲ ਸਰਕਾਰ ਦਾ ਕੰਮ ਕਰੀਏ ਕਿ ਇਹਦੇ ਗੋਲੇ ਲੱਗੇ ਆਈ? ਮੇਰੀ ਬਦਲੀ ਕਰ ਦਈ, ਮੈਂ ਨਹੀਂ ਰਹਿਣਾ ਚਾਹੁੰਦਾ ਇੱਥੇ।
ਕਿੱਥੇ ਬੁਲਾ ਕੇ ਕੁੱਟਿਆ ਤੁਹਾਨੂੰ ਜੀ?
ਮੈਨੂੰ ਦਫ਼ਤਰ ਅਰਨੀ ਵਾਲੇ ਦੇ ਵਿੱਚ, ਕਮੇਟੀ ਦੇ ਵਿੱਚ ਕੁੱਟਿਆ ਯਾਰ।
ਫਾਜਿਲਕਾ ਜ਼ਿਲ੍ਹੇ ਦੀ ਮੰਡੀ ਅਰਨੀਵਾਲਾ ਸ਼ੇਖ ਸੁਬਾਨ ਦੀ ਮਾਰਕੀਟ ਕਮੇਟੀ ਦੇ ਵਿੱਚ ਮੰਡੀ ਸੁਪਰਵਾਈਜ਼ਰ ਦੇ ਤੌਰ ਤੇ ਕੰਮ ਕਰਨ ਵਾਲੇ ਇੱਕ ਕਰਮਚਾਰੀ ਨੇ ਕੁੱਟਮਾਰ ਦੇ ਆਰੋਪ ਲਗਾਏ ਹਨ, ਜਿਸ ਦੇ ਚਲਦਿਆਂ ਉਹਨਾਂ ਨੂੰ ਫਾਜਿਲਕਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਮੰਡੀ ਸੁਪਰਵਾਈਜ਼ਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਉਹਨਾਂ ਦੇ ਦੋ ਸਾਥੀਆਂ ਉੱਪਰ ਕੁੱਟਮਾਰ ਦੇ ਆਰੋਪ ਲਗਾਏ ਹਨ। ਉਹਨਾਂ ਨੇ ਕਿਹਾ ਕਿ ਕਮਰੇ ਦੇ ਵਿੱਚ ਬੰਦ ਕਰਕੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਉਹਨਾਂ ਵੱਲੋਂ ਮੰਡੀ ਦੇ ਵਿੱਚ ਕਣਕ ਦੀ ਖਰੀਦ ਪਾਈ ਗਈ ਸੀ, ਜਿਸ ਦੇ ਚਲਦਿਆਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇੰਨਾ ਹੀ ਨਹੀਂ, ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕਰਮਚਾਰੀ ਵੱਲੋਂ ਕਈ ਤਰ੍ਹਾਂ ਦੇ ਆਰੋਪ ਲਗਾਏ ਗਏ ਹਨ। ਉਧਰ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਨਾਲ ਜਦੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਉਪਲਬਧ ਨਹੀਂ ਹੋਏ। ਉਹਨਾਂ ਦੇ ਉਪਲਬਧ ਹੋਣ ਤੋਂ ਬਾਅਦ ਉਹਨਾਂ ਦਾ ਪੱਖ ਵੀ ਮੀਡੀਆ ਵੱਲੋਂ ਜਨਤਾ ਦੇ ਸਾਹਮਣੇ ਪੇਸ਼ ਕੀਤਾ ਜਾਏਗਾ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੌਰਵ ਮੋਂਗਾ ਹੈ, ਮੰਡੀ ਸੁਪਰਵਾਈਜ਼ਰ ਹੈ, ਮਾਰਕੀਟ ਕਮੇਟੀ ਅਰਨੀਵਾਲਾ।
ਕੀ ਗੱਲ ਕੀ ਹੋਈ ਹੈ? ਤੁਸੀਂ ਹੁਣ ਤੱਕ ਹਸਪਤਾਲ
ਗੱਲ ਇਹ ਹੋਇਆ ਜੀ, ਪਿਛਲੇ ਦੋ ਦਿਨਾਂ ਤੋਂ, ਕੱਲ ਤੋਂ ਲਗਾਤਾਰ ਮੈਨੂੰ ਯਾਰਡਾਂ ਵਿੱਚ ਬੋਲੀ ਨਾ ਕਰਨ ਲਈ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ ਚੇਅਰਮੈਨ ਸਾਹਿਬ ਕੁਲਦੀਪ ਸਿੰਘ ਜੀ ਦੁਆਰਾ।
ਜੀ।
ਉਸ ਉਪਰੰਤ ਮੈਂ ਇੰਸਪੈਕਟਰ ਨੂੰ, ਗਗਨ ਗਾਂਧੀ ਨੂੰ ਰੋਕਿਆ ਸੀਗਾ, ਮਨੋਜ ਜੀ ਨੂੰ ਵੀ ਰੋਕਿਆ ਸੀ ਵੀ ਬੋਲੀ ਆਪਾਂ ਨਹੀਂ ਕਰਾਣੀ ਗੀ, ਲੇਕਿਨ ਉਹ ਵਾਰ-ਵਾਰ ਬ- ਉਹਨਾਂ ਦੁਆਰਾ ਕਿ ਜੋ ਮਨੋਜ ਜੀ ਨੇ ਤਾਂ ਮਨਾ ਕਰਤਾ ਕਿ ਬੋਲੀ ਨਹੀਂ ਹੋਏਗੀ, ਚਲੋ ਜਦੋਂ ਤੁਸੀਂ ਕਹੋਗੇ ਉਦੋਂ ਬੋਲੀ ਹੋ ਜਾਏਗੀ, ਲੇਕਿਨ ਗਗਨ ਜੀ ਕਹਿ ਰਹੇ ਸੀ ਕਿ ਵੀ ਡੀਐਫਐਸਸੀ ਸਾਹਿਬ ਦੀ ਮੈਨੂੰ ਜਾਂ ਤਾਂ ਫੋਨ ਕਰਵਾਓ, ਅਦਰਵਾਈਜ਼ ਮੈਂ ਇਸ ਤਰ੍ਹਾਂ ਬੋਲੀ ਰੋਕ ਨਹੀਂ ਸਕਦਾਗਾ ਜੋ ਮੇਰੇ ਆਧਾਰ ਖੇਤਰ 'ਚ ਨਹੀਂ ਆਉਂਦਾ।
ਜੀ।
ਜਿਸ ਕਾਰਨ ਬੋਲੀ ਕਰਵਾਈ ਗਈ ਯਾਰਡਾਂ ਦੀ। ਉਸ ਕਾਰਨ ਕਾਰਨ ਕਿ ਹਾਂ ਤੁਸੀਂ ਬੋਲੀ ਕਿਉਂ ਕੀਤੀ, ਇਸ ਕਾਰਨ ਮੈਨੂੰ ਅੱਜ ਚੇਅਰਮੈਨ ਸਾਹਿਬ ਦੁਆਰਾ ਦਫ਼ਤਰ ਬਾਰਾਂ ਵਜੇ ਸੱਦਿਆ ਗਿਆ ਸੀ। ਬਾਰਾਂ ਵਜੇ ਮੈਂ ਪਹੁੰਚਿਆ ਤਾਂ ਉਹ ਕਹਿ ਰਹੇ ਕਿ ਮੈਂ ਥੋੜਾ ਬਿਜ਼ੀ ਹਾਂ, ਉਹਨਾਂ ਦੇ ਕਿਸੇ ਫਰੈਂਡ ਨੇ ਫੋਨ ਚੱਕਿਆ ਤੇ ਉਹ ਕਹਿ ਰਹੇ ਕਿ ਤੁਸੀਂ ਘੰਟੇ ਬਾਅਦ ਆਏ ਜੀ। ਮੈਂ ਇੱਕ ਵਜੇ ਉੱਥੇ ਦਫ਼ਤਰ ਪਹੁੰਚਿਆ। ਇਹਨਾਂ ਤਿੰਨਾਂ ਨੇ ਮੈਨੂੰ ਬਹੁਤ ਕੁੱਟਿਆ, ਹੱਦੋਂ ਵੱਧ ਡੰਡੇ ਨਾਲ ਕੁੱਟਿਆ।
ਜੀ।
ਮੇਰੇ ਮਤਲਬ ਆ ਉਂਗਲੀ ਤੋੜਤੀ ਮੇਰੀ, ਇੰਨਾ ਜ਼ਿਆਦਾ ਮੇਰੇ ਪਿੱਛੇ ਲਾਸਾਂ ਪਾਈਆਂ, ਬਹੁਤ ਕੁੱਟਿਆ। ਇਧਰੋਂ ਧੌਣ ਤੋਂ ਪਕੜ ਲਿਆ, ਪਿੱਛੇ ਪਤਾ ਹੀ ਨਹੀਂ ਕੀ ਕੁਝ ਮਾਰਿਆ ਮੇਰੇ ਐਨੇ, ਮਤਲਬ ਡੰਡੇ। ਇਹਨਾਂ ਦੇ ਕੋਲ ਇੱਕ ਡੰਡਾ ਸੀ, ਉਹਦੇ ਨਾਲ ਕਹਿੰਦੇ ਜੀ ਤੈਨੂੰ ਹਾਲੇ ਤਾਂ ਘੱਟ ਸਰਵਿਸ ਦਿੱਤੀ ਹੈ, ਤੈਨੂੰ ਅੱਗੇ ਹੋਰ ਇਸ ਤੋਂ ਵੀ ਜ਼ਿਆਦਾ ਦੇਵਾਂਗੇ, ਤੂੰ ਸਾਰੀ ਉਮਰ ਯਾਦ ਰੱਖੇਗਾ। ਇੱਥੇ ਤੱਕ ਦੀਆਂ ਮੈਨੂੰ ਧਮਕੀਆਂ ਦਿੱਤੀਆਂ ਹੈਗੀਆਂ। ਦੱਸੋ ਜੀ ਮੇਰੇ ਕੀ ਕਸੂਰ ਹੈ? ਮੈਂ ਬੋਲੀ ਕਰਾਤੀ ਵੀ ਯਾਰ ਮੇਰੀ ਬਦਲੀ ਕਰ ਦਿਓ, ਮੈਂ ਨਹੀਂ ਰਹਿਣਾ ਚਾਹੁੰਦਾ ਅਰਨੀ ਵਾਲੇ ਵਿੱਚ।
ਜੀ।
ਫਿਰ ਤੁਹਾਨੂੰ ਲੈ ਕੇ ਕੌਣ ਆਇਆ ਜੀ ਇੱਥੇ ਫਾਜਿਲਕਾ ਸਿਵਲ?
ਮੈਨੂੰ ਸੋਨੂ ਖਾਲਸਾ ਹੀ ਲੈ ਕੇ ਆਏ।
ਅੱਛਾ, ਇਹ ਹੁਣ ਕੀ ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿ ਰਹੇ ਕਿ ਹੈ ਸੱਟਾ ਹੈ, ਉਹ ਦੇਖ ਰਿਹਾ ਪਿੱਛੇ ਸੱਟਾਂ ਵੱਜੀ ਹੈ ਜ਼ਿਆਦਾ, ਇੱਕ ਹੱਥ ਤੇ ਵੱਜੀ ਹੈ। ਹੁਣ ਦੇਖੋ ਕੀ ਕਹਿੰਦੇ ਕੀ ਨਹੀਂ ਕਹਿੰਦੇ, ਬਟ ਮੇਰੇ ਬਹੁਤ ਜ਼ਿਆਦਾ ਪੇਨ ਹੈਗੀ ਹੈ, ਪਰ ਮੈਂ ਕੰਮ ਕਰਦਾ ਵੀ ਛਿੱਤਰ ਖਾਈ ਹੈ ਨਾ, ਮੇਰਾ ਕਸੂਰ ਹੈ ਬਸ।
ਤੁਸੀਂ ਫਿਰ ਕੋਈ ਆਪਦੇ ਮਹਿਕਮੇ ਦੇ ਕੋਈ ਅਧਿਕਾਰੀਆਂ ਨੂੰ ਕੋਈ ਜਾਣਕਾਰੀ ਦਿੱਤੀ ਹੈ ਇਸ ਬਾਰੇ?
ਮੈਂ ਆਪਣੇ ਡੀਐਮਓ ਸਾਹਿਬ ਸਲੋਜ ਜੀ ਨੂੰ, ਬਿਸ਼ਨੋਈ ਜੀ ਨੂੰ, ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਜੀ।
ਜੀ।
ਉਹ ਸਾਡੇ ਸੈਕਟਰੀ ਸਾਹਿਬ ਹਲੇ ਉਹਨਾਂ ਨੇ ਜੁਆਇਨ ਕੀਤਾ ਸੀਗਾ, ਲੇਕਿਨ ਉਹ ਮੌਜੂਦ ਨਹੀਂ ਸੀ, ਤਾਂ ਕਰਕੇ ਉਹਨਾਂ ਨੂੰ ਨਹੀਂ ਦਿੱਤੀ ਗਈ।
ਹੂੰ
ਲੇਕਿਨ ਮੇਰੇ ਨਾਲ ਜੋ ਮੇਰੇ ਸਾਥ ਦੇਣ ਵਾਲੇ ਮੇਰੇ ਮੰਡੀ ਸੁਪਰਵਾਈਜ਼ਰ, ਮੇਰਾ ਭਰਾ ਰਜੇਸ਼ ਕੁਮਾਰ, ਉਹਨਾਂ ਨੂੰ ਮੈਂ ਉਹ ਇਮੀਡੀਏਟ ਇਤਲਾਹ ਦਿੱਤੀ ਸੀ ਕਿ ਮੇਰੇ ਨਾਲ ਬਹੁਤ ਧੱਕਾ ਹੋ ਰਿਹਾ। ਮੈਨੂੰ ਮੈਂ ਪਿਛਲੇ ਦੋ ਦਿਨਾਂ ਤੋਂ ਹੱਦੋਂ ਵੱਧ ਪਰੇਸ਼ਾਨ ਹਾਂ ਵੀ ਅਸੀਂ ਕੱਲ੍ਹ ਸਰਕਾਰ ਦਾ ਕੰਮ ਕਰੀਏ ਕਿ ਇਹਦੇ ਗੋਲੇ ਲੱਗੇ ਆ ਜੀ। ਮੇਰੀ ਬਦਲੀ ਕਰ ਦਿਓ ਜੀ, ਮੈਂ ਨਹੀਂ ਰਹਿਣਾ ਚਾਹੁੰਦਾ ਇੱਥੇ।
ਕਿੱਥੇ ਬੁਲਾ ਕੇ ਕੁੱਟਿਆ ਤੁਹਾਨੂੰ ਜੀ?
ਮੈਨੂੰ ਦਫ਼ਤਰ ਅਰਨੀ ਵਾਲੇ ਦੇ ਵਿੱਚ ਕਮੇਟੀ ਦੇ ਵਿੱਚ ਕੁੱਟਿਆ ਯਾਰ।
ਤੇ ਸਟਾਫ ਨਹੀਂ ਸੀਗਾ ਹੋਰ ਉੱਥੇ ਕੋਈ?
ਸਟਾਫ ਉੱਤੇ ਕੋਈ ਨਹੀਂ ਹੈਗਾ ਸੀਗਾ ਜੀ। ਸੰਡੇ ਸੀਗਾ ਅੱਜ, ਸੰਡੇ ਵਾਲੇ ਸਟਾਫ ਆਉਣ ਵਾਲਾ ਸੀਗਾ ਦੁਪਹਿਰ ਨੂੰ ਇੱਕ ਵਜੇ, ਸ਼ਾਇਦ ਕੋਈ ਖਾਣਾ ਖਾਣ ਗਏ। ਇੱਕ ਕੰਮ ਵਾਲੀ ਸੀਗੀ, ਉਹਨੂੰ ਬਾਹਰ ਬਿਠਾ ਦਿੱਤਾ। ਮੈਨੂੰ ਕਮਰਾ ਬੰਦ ਕਰਕੇ ਬਾਹਰ ਦੋ ਆੜ੍ਹਤੀ ਵੀ ਸ਼ਾਇਦ ਬੈਠੇ ਸੀਗੇ, ਲੇਕਿਨ ਬਹੁਤ ਕੁੱਟਿਆ, ਹੱਦੋਂ ਵੱਧ ਕੁੱਟਿਆ ਇਹਨਾਂ ਨੇ।
ਹੂੰ ਹੂੰ
ਵੀ ਮੇਰਾ ਕਸੂਰ ਕੀ ਹੈ ਦੱਸੋ?
ਪੁਲਿਸ ਨੂੰ ਕੋਈ ਸੂਚਨਾ ਦਿੱਤੀ ਤੁਸੀਂ ਹੁਣ?
ਹਾਲੇ ਤੱਕ ਨਹੀਂ ਦਿੱਤੀ, ਬਟ ਮੇਰੀ ਬੇਨਤੀ ਹੈ, ਮੇਰੇ ਸੱਟ ਜ਼ਿਆਦਾ ਸੀਗੀ, ਮੈਂ ਕਰਦਾ ਕੀ, ਮੇਰੇ ਡਾਇਲ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ।
ਜੀ, ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਜੀ ਮੇਰੀ ਬਦਲੀ ਕਰ ਦਿਓ ਜੀ, ਜਾਂ ਉਹਨਾਂ ਨੂੰ ਬਦਲ ਦਿਓ ਜਾਂ ਮੇਰੀ ਬਦਲੀ ਕਰ ਦਿਓ ਜੀ। ਮੈਂ ਨਹੀਂ ਰਹਿ ਸਕਦਾ ਗਿਆ ਜੇ ਮਾਹੌਲ 'ਚ ਜੀ। ਕਾਇਦਾ ਦਫ਼ਤਰ 'ਚ ਕੁੱਟਣ ਬਾਅਦ ਕਰਮਚਾਰੀ ਨੂੰ ਸੱਦਿਆ ਗਿਆ ਹਰਪ੍ਰੀਤ ਸਿੰਘ ਨੂੰ, ਉਹਦੇ ਤੋਂ ਮੇਰੇ ਵਾਸ ਮੇਰੇ ਖਿਲਾਫ ਨੋਟਿਸ ਵੀ ਟਾਈਪ ਕਰਾਇਆ ਗਿਆ। ਉਹ ਨੋਟਿਸ ਕੁਲਦੀਪ ਸਿੰਘ ਦੇ ਚੇਅਰਮੈਨ ਦੇ ਸਾਈਨ ਕੀਤੇ ਹੋਏ ਆ, ਉਹ ਮੈਂ ਤੁਹਾਨੂੰ ਸੈਂਡ ਕਰ ਦਾਂਗਾ ਜੀ।
ਕੀ ਨੋਟਿਸ ਕੀ ਕਿਹਾ ਗਿਆ ਉਹਨਾਂ ਨੇ?
ਉਹਦੇ 'ਚ ਬੋਲੀ ਕਹਿੰਦੇ ਜੀ ਬੋਲੀ ਕਰਨ ਲਈ ਤੁਹਾਨੂੰ ਰੋਕਿਆ ਗਿਆ ਸੀ, ਤੁਸੀਂ ਕਿਉਂ ਬੋਲੀ ਕਰਾਈ?
ਹੂੰ
ਇਸ ਸੰਬੰਧੀ ਮੈਨੂੰ ਸਪਸ਼ਟੀਕਰਨ ਦਿੱਤਾ ਜਾਵੇ ਤੇ ਮੇਰੇ ਖਿਲਾਫ ਕਾਰਵਾਈ ਕਰਨ ਲਈ ਪ੍ਰਸ਼ਾਸਕੀ ਲਿਖਿਆ ਗਿਆ ਜੀ। ਦੱਸੋ ਵੀ ਅਸੀਂ ਬੋਲੀ ਕਰਾ ਕੇ ਵੀ ਮਰੀਏ, ਛਿੱਤਰ ਖਾਈਏ, ਡੰਡੇ ਖਾਈਏ ਅਸੀਂ।
ਠੀਕ ਹੈ। ਭਾਜੀ, ਕੀ ਨਾਂ ਤੁਹਾਡਾ?
ਰਾਜੇਸ਼ ਕੁਮਾਰ, ਮੰਡੀ ਸੁਪਰਵਾਈਜ਼ਰ ਜੀ।
ਰਾਜੀਵ ਜੀ, ਅ, ਗੌਰਵ ਜੀ ਨੂੰ ਲੈ ਕੇ ਇੱਥੇ ਪਹੁੰਚੇ ਹੋ, ਕੀ ਕਹੋਗੇ?
ਕਹਾਂਗੇ ਵੀ ਹੋਇਆ ਤਾਂ ਧੱਕਾ ਹੀ ਹੈ ਜੀ। ਡਿ- ਡਿਊਟੀ ਕਰ ਰਹੇ ਆ, ਡਿਊਟੀ ਕਰਨ ਤੋਂ ਬਾਅਦ ਹੱਥ ਚੱਕਣਾ ਤਾਂ ਬਿਲਕੁਲ ਗਲਤ ਹੈਗਾ। ਤੁਸੀਂ ਮੂੰਹ ਨਾਲ ਜਾਂ ਵੈਸੇ ਤੁਸੀਂ ਦਫ਼ਤਰੀ ਕੋਈ ਕਾਰਵਾਈ ਕਰ ਲਓ ਜੇ ਕੋਈ ਗਲਤ ਕੀਤਾ ਤਾਂ, ਪਰ ਗਲਤ ਕੀਤਾ ਹੀ ਨਹੀਂ ਜੀ।
ਹੂੰ
ਮੈਂ ਤਾਂ ਰਿਪੋਰਟ ਲੈ ਕੇ ਆਪਦੀ ਮੰਡੀ ਦੀ ਡਿਊਟੀ ਕਰਕੇ ਘਰ ਚਲਾ ਗਿਆ ਸੀ ਸਾਢੇ ਚਾਰ ਵਜੇ।
ਹੂੰ
ਇਹਦਾ ਫੋਨ ਆਇਆ ਕਿ ਮੈਨੂੰ ਬਹੁਤ ਮਾਰਿਆ ਗਿਆ। ਫਿਰ ਉਸ ਬਾਅਦ ਤੁਰੰਤ ਮੈਂ ਅਬੋਹਰ ਤੋਂ ਇੱਥੇ ਅਰਨ ਫਾਈਲ ਕਰਨ ਦੇ ਵਾਸਤੇ ਆਇਆ।
ਜੀ।
ਕੁੱਟਣ ਤੋਂ ਬਾਅਦ ਤਾਂ ਮੈਨੂੰ।
ਵੀ ਮੈਂ ਚਾਹੁੰਦਾ ਕਿ ਜੋ ਵੀ ਜੋ ਵੀ ਧੱਕਾ ਹੋਇਆ, ਇਹਦੇ ਨਾਲ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਜੀ।
ਜੀ, ਤੇ ਤੁਹਾਡੇ ਜਿਹੜੇ ਹੋਰ ਨਾਲ ਦੇ ਕਰਮਚਾਰੀ ਹੈ, ਫਿਰ ਕੀ ਸਟੈਂਡ ਰਹੇਗਾ ਤੁਹਾਡਾ ਜੀ?
ਅਸੀਂ ਦਫ਼ਤਰ ਸਿਰਫ ਤਿੰਨ ਕਰਮਚਾਰੀ ਹਾਂ ਜੀ, ਇੱਕ ਆਇਆ ਨਹੀਂ ਤੇ ਦੋ ਅਸੀਂ ਮੌਜੂਦ ਹਾਂ ਜੀ ਮੌਕੇ ਤੇ ਜੀ।
ਅੱਛਾ ਜੀ। ਅੱਛਾ ਜੀ,
ਮੁਕੰਮਲ ਬੰਦ ਹੈ ਜੀ ਸਾਡੇ ਵੱਲ।
ਸਰ, ਮੈਂ ਅੱਜ ਇਲੈਕਸ਼ਨ ਡਿਊਟੀ ਸੀ ਸਾਡੇ ਜੀ, ਤੇ ਮੇਰੇ ਕੋਲ ਜਿਹੜੇ ਮਸ਼ੀਨਾਂ ਵਾਪਸ ਦੇਣੀਆਂ ਸੀਗੀਆਂ, ਮੈਂ ਜਸਟ ਉਹ ਮਸ਼ੀਨਾਂ ਜਮ੍ਹਾਂ ਕਰਾ ਕੇ ਹਲੇ ਵਾਪਸ ਹੀ ਆਇਆ, ਆਫਿਸ ਹੀ ਪਹੁੰਚਿਆ ਸੀਗਾ ਵੀ ਇਹ ਪਤਾ ਲੱਗਿਆ ਵੀ ਸਾਡਾ ਮੁਲਾਜ਼ਮ ਭਰਾ ਗੌਰਵ ਜੀ ਹੈਗੇ ਨੇ, ਇਹਨਾਂ ਦੇ ਕੋਈ ਝਗੜਾ ਵਗੈਰਾ ਹੋਇਆ ਹੈ ਉੱਥੇ। ਮੈਂ ਆ ਕੇ ਹੁਣ ਬਸ ਹੁਣੇ ਪਤਾ ਕਰਦਾ ਸਰ ਸਾਰੀ ਗੱਲ ਦਾ ਜੀ।
ਕੀ ਐਕਸ਼ਨ ਕੀ ਰਹੇਗਾ ਤੁਹਾਡੇ ਵੱਲੋਂ ਹੁਣ ਜਿਹੜਾ ਯੂਨੀਅਨ ਹੈ?
ਸਰ ਦੇਖੋ, ਮੈਨੂੰ ਇਹ ਪਤਾ ਲੱਗਿਆ ਸਾਡੇ ਮਾਰਕੀਟ ਕਮੇਟੀ ਦੀ ਪੂਰੀ ਟੀਮ, ਪੂਰਾ ਮੁਲਾਜ਼ਮ ਸਾਥੀ ਸਾਰੇ ਆ ਚੁੱਕੇ ਨੇ, ਜੋ ਅਰਨੀ ਵਾਲੇ ਦੇ ਵੀ ਮੁਲਾਜ਼ਮ ਸਾਰੇ ਆ ਚੁੱਕੇ ਨੇ, ਜੋ ਮਤਲਬ ਕਿ ਸਾਡੇ ਪ੍ਰਧਾਨ ਜੀ ਵੀ ਆਏ ਨੇ, ਜੋ ਫੈਸਲਾ ਲੈਣਗੇ ਅਸੀਂ ਉਹਨਾਂ ਨਾਲ ਹੈ ਜੀ, ਮੁਲਾਜ਼ਮ ਦੇ ਨਾਲ ਹੀ ਹਾਂ ਜੀ।
ਜੀ। ਪ੍ਰਧਾਨ ਕੌਣ ਨੇ ਜੀ?
ਪ੍ਰਧਾਨ ਸਾਡੇ ਸੰਦੀਪ ਕੁਮਾਰ ਜੀ, ਮਾਰਕੀਟ ਕਮੇਟੀ ਦੇ ਜੀ।
ਅੱਛਾ ਜੀ। ਇਹ ਕਿੱਥੇ ਵਾਰਦਾਤ ਕਿੱਥੇ ਹੋਈ ਹੈ ਜੀ ਇਹ?
ਸਰ, ਮੈਂ ਦੱਸਿਆ ਨਾ ਜੀ, ਮੈਂ ਅੱਜ ਸਵੇਰ ਦਾ ਇਲੈਕਸ਼ਨ ਡਿਊਟੀ ਸੀਗਾ ਜੀ ਅਰਨੀ ਵਾਲਾ, ਮੈਂ- ਮੈਨੂੰ ਹੁਣੇ ਪਤਾ ਲੱਗਿਆ ਵੀ ਅਰਨੀ ਵਾਲਾ ਇਸ ਵਾਰਦਾਤ ਹੋਈ ਹੈ ਜੀ।
ਠੀਕ।
ਬਾਕੀ ਗੱਲ ਦਾ ਮੈਂ ਹੁਣੇ ਪਤਾ ਕਰਾ ਕੇ ਜਿਵੇਂ ਪਤਾ ਲੱਗੇਗਾ, ਪ੍ਰਧਾਨ ਜੀ ਸਾਡੇ ਅੰਦਰ ਨੇ, ਮੈਂ ਜਸਟ ਪਹੁੰਚਿਆ ਹੀ ਹਾਂ, ਹੁਣੇ ਮੈਂ ਪਤਾ ਕਰਕੇ ਦੱਸਦਾ ਤੁਹਾਨੂੰ ਸਾਰੀ ਗੱਲ।
ਸਰ, ਕੇਸ ਆਇਆ ਜੀ, ਮਾਰਕੀਟ ਕਮੇਟੀ ਦੇ ਕਰਮਚਾਰੀ ਦੇ ਨਾਲ ਕੁੱਟਮਾਰ ਹੋਈ ਹੈ, ਕੀ ਮਾਮਲਾ ਹੈ ਜੀ? ਤੁਹਾਨੂੰ ਕੋਈ ਜਾਣ
ਇਹ ਅ, ਗੌਰਵ ਮੋਂਗਾ ਜੀ ਨਾਮ ਹੈਗਾ ਤੇ ਗੌਰਮੈਂਟ ਇੰਪਲੋਏ ਹੈਗੇ ਨੇ, ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਦੱਸ ਰਹੇ ਸੀ ਤੇ ਇਹਨਾਂ ਦੇ ਅ, ਕੁੱਟਮਾਰ ਕੀਤੀ ਹੈ ਤੇ ਆਪਾਂ ਇੰਜੈਕਸ਼ਨ ਵਗੈਰਾ ਇੱਕ ਵਾਰੀ ਲਗਾਤਾ ਤੇ ਐਕਸਰੇ ਕਰਵਾਉਣ ਨੂੰ ਕਿਹਾ ਇਹਨਾਂ ਨੂੰ।
ਜੀ, ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਜੀ ਇਹਨਾਂ ਨੂੰ?
ਹਾਂਜੀ, ਇਹਨਾਂ ਦੇ ਹੈਗੀਆਂ ਚਾਰ ਪੰਜ ਸੱਟਾਂ ਆਈਆਂ ਜੀ।
ਅੱਛਾ ਜੀ, ਅੱਗੇ ਕਾਰਵਾਈ ਵਾਸਤੇ ਭੇਜਤੇ ਜੀ?
ਹਾਂਜੀ ਜੀ, ਆ ਐਮ ਐਲ ਆਰ ਆਪਾਂ ਕਰਵਾ ਕੇ ਭੇਜ ਦਾਂਗੇ ਅਰਨੀ ਵਾਲੇ ਥਾਣੇ 'ਚ।
ਜੀ, ਜਿਹੜੀ ਮਾਰਕੀਟ ਕਮੇਟੀ ਦੇ ਕਰਮਚਾਰੀ ਦੇ ਨਾਲ ਕੁੱਟਮਾਰ ਹੋਈ ਹੈ?
ਅੱਜ ਜਿਹੜੇ ਅਸੀਂ ਸਰਕਾਰੀ ਕੰਮ ਦੇ ਵਿੱਚ ਇੱਥੇ ਸਿਵਲ ਹਸਪੀਟਲ ਆਏ ਸੀਗੇ ਤੇ ਸਾਨੂੰ ਪਤਾ ਲੱਗਿਆ ਜਿਹੜੇ ਮਾਰਕੀਟ ਕਮੇਟੀ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਅਸੀਂ ਆਏ ਹਾਂ। ਮੇਰੀ ਪੁਲਿਸ ਪਾਰਟੀ ਵੀ ਇੱਥੇ ਮੌਜੂਦ ਹੈ। ਲਾਅ ਐਂਡ ਆਰਡਰ ਮੇਰੇ ਇਹ ਜੁਰੀਡਿਕਸ਼ਨ 'ਚ ਹਸਪੀਟਲ ਹੈ ਤੇ ਸੁਭਾਵਿਕ ਤੌਰ ਤੇ ਮੇਰਾ ਆਉਣਾ ਬਣਦਾ।
ਵਾਰਦਾਤ ਕਿੱਥੇ ਹੋਈ ਹੈ ਸਰ, ਦੱਸਿਆ ਗਿਆ?
ਇਹ ਅਰਨੀ ਵਾਲੇ ਥਾਣੇ ਨਾਲ ਸੰਬੰਧਿਤ ਸੀਗੀ।
ਅੱਛਾ ਜੀ, ਤੁਹਾਨੂੰ ਆ ਰਹੇ ਨੇ ਤਾਂ ਕੋਈ ਜਾਂਚ ਅਧਿਕਾਰੀ?
ਹਾਂ, ਆਉਣਗੇ, ਜਦੋਂ ਐਮ ਐਲ ਆਰ ਜਾਏਗੀ ਤੇ ਉਹ ਕਾਰਵਾਈ ਵਾਸਤੇ ਆਉਣਗੇ।
ਜੀ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ, ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ, ਤੇ ਇਹਨਾਂ ਦਾ ਕੋਈ ਅਹ, ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਅਹ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ ਤੇ ਅਸੀਂ ਇਹਦਾ ਐਮਐਲਆਰ ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏ। ਉਹ ਅੱਗੇ ਜੋ ਤਫਤੀਸ਼ ਵਿੱਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਵੀ ਤਫਤੀਸ਼ ਕੀਤੀ ਜਾਏਗੀ। ਹਾਂਜੀ ਹਾਂਜੀ ਇਹਨਾਂ ਨੇ ਇਹੀ ਦੱਸਿਆ ਵੀ ਮੈਂ ਮੈਨੂੰ ਬੁਲਾਇਆ ਸੀ ਇਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ ਐਮਐਲਆਰ ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।